ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਕਨੇਡਾ ਵਾਸੀ ਸੰਦੀਪ ਸਿੰਘ ਸੰਨੀ ਸਿੱਧੂ ਨੇ ਭਾਰਤ ਸਰਕਾਰ ਦੇ ਉੱਪਰ 9 ਮਿਲੀਅਨ ਕੈਨੇਡੀਅਨ ਡਾਲਰ ਦਾ ਮਾਣਹਾਨੀ ਮੁਕੱਦਮਾ ਠੋਕਿਆ ਹੈਗਾ। ਇਹ ਮਾਣਹਾਨੀ ਵਾਲਾ ਕੇਸ ਕਿਉਂ ਠੋਕਿਆ ਹੈਗਾ, ਇਹਦੇ ਪਿੱਛੇ ਕਾਰਨ ਕੀ ਹੈਗਾ, ਤੁਹਾਨੂੰ ਮੈਂ ਸਾਰਾ ਕੁਝ ਦੱਸੂੰਗਾ। ਕੋਸ਼ਿਸ਼ ਕਰੂੰਗਾ ਕਿ ਸੰਖੇਪ ਸੰਖੇਪ ਜਿਹੇ ਦੇ ਵਿੱਚ ਤੁਹਾਨੂੰ ਮੈਂ ਸਾਰੀ ਗੱਲਬਾਤ ਦੱਸਾਂ। ਅਸਲ ਵਿੱਚ ਸਾਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਊਗਾ, ਥੋੜ੍ਹਾ ਜਿਹਾ ਦਾ ਭਾਵ ਕਿ 2 ਕੁ ਵਰ੍ਹੇ ਪਹਿਲਾਂ ਸੰਨ 2023 ਦੇ ਵਿੱਚ ਜਦੋਂ ਕੈਨੇਡਾ ਦੀ ਧਰਤੀ ਦੇ ਉੱਪਰ hardeep singh nijjar ਦਾ ਮਰਡਰ ਹੁੰਦਾ ਹੈਗਾ, ਉਸ ਵੇਲੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਖੜ੍ਹੇ ਹੋ ਕੇ ਭਾਰਤ ਸਰਕਾਰ ਵੱਲ ਉਂਗਲ ਕੀਤੀ ਸੀਗੀ ਕਿ ਭਾਰਤ ਸਰਕਾਰ ਦਾ ਇਸ ਕਤਲ ਦੇ ਪਿੱਛੇ ਹੱਥ ਹੈ, ਸਾਡੇ ਕੋਲ ਬਕਾਇਦਾ ਸਬੂਤ ਹੈਗੇ ਆ। ਬਹੁਤ ਜ਼ਿਆਦਾ ਦੋਹਾਂ ਮੁਲਕਾਂ ਦੇ ਵਿਚਾਲੇ ਤਣਾਅ ਬਣ ਗਿਆ ਸੀਗਾ। ਉਹਨਾਂ ਦਿਨਾਂ ਦੇ ਵਿੱਚ ਦੋਹਾਂ ਮੁਲਕਾਂ ਨੇ ਆਪੋ ਆਪਣੇ ਡਿਪਲੋਮੇਟ ਵਾਪਸ ਲੈ ਲਏ ਸੀਗੇ। ਬਹੁਤ ਕੁਝ ਵਾਪਰਿਆ ਸੀਗਾ, ਸਾਨੂੰ ਸਾਰਿਆਂ ਨੂੰ ਤਕਰੀਬਨ ਯਾਦ ਹੈਗਾ। ਔਰ ਭਾਰਤ ਦੀ ਸਰਕਾਰ ਨੇ ਬਕਾਇਦਾ ਇਸ ਗੱਲ ਤੋਂ ਇਨਕਾਰ ਕੀਤਾ ਸੀਗਾ ਕਿ ਕੈਨੇਡਾ ਦੀ ਸਰਕਾਰ ਸਾਡੇ ਉੱਪਰ ਜੋ ਦੋਸ਼ ਲਾ ਰਹੀ ਹੈ ਇਹ ਬਿਲਕੁਲ ਬੇਬੁਨਿਆਦ ਹੈ, ਅਸੀਂ ਇੱਦਾਂ ਦੇ ਕੰਮਕਾਰ ਨਹੀਂ ਕਰਦੇ ਹੈਗੇ ਜੋ ਕੈਨੇਡਾ ਦੀ ਸਰਕਾਰ ਸਾਡੇ 'ਤੇ ਦੋਸ਼ ਲਾਉਂਦੀ ਪਈ ਹੈ। ਭਾਰਤ ਸਰਕਾਰ ਨੇ ਉਸ ਵੇਲੇ ਇਹ ਗੱਲ ਕਹੀ ਸੀਗੀ। ਉਸ ਤੋਂ ਬਾਅਦ ਅਗਲੇ ਵਰੇ, ਭਾਵ ਕਿ ਹੁਣ ਤੋਂ 1 ਸਾਲ ਪਹਿਲਾਂ ਸੰਨ 2024 ਨੂੰ ਇਹ ਜਿਹੜਾ ਸੰਦੀਪ ਸਿੰਘ ਸੰਨੀ ਨਾਮਕ ਵਿਅਕਤੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ ਕਿ ਇਹ ਕੌਣ ਹੈਗਾ। ਇਸ ਸੰਦੀਪ ਸਿੰਘ ਸੰਨੀ ਦੇ ਉੱਪਰ ਵੀ ਭਾਰਤ ਸਰਕਾਰ ਨੇ ਦੋਸ਼ ਲਾਏ। ਇੱਥੋਂ ਦਾ ਮੀਡੀਆ, ਜਿੱਦਾਂ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਕਿ ਸੱਜਿਓਂ ਖੱਬੇ ਤੇ ਖੱਬਿਓਂ ਸੱਜੇ ਭੱਜ ਭੱਜ ਕੇ ਨੱਠ ਨੱਠ ਕੇ ਖਬਰਾਂ ਸੁਣਾਉਂਦੇ ਹੁੰਦੇ ਆ, ਐਨ ਪੂਰਾ ਹਾਈਲਾਈਟ ਕਰਕੇ ਇਹ ਹੋ ਗਿਆ ਉਹ ਹੋ ਗਿਆ। ਸੋ ਇਸ ਤਰੀਕੇ ਦੇ ਨਾਲ ਖਬਰਾਂ ਫਲੈਸ਼ ਹੋਈਆਂ ਸੀਗੀਆਂ। ਸੰਦੀਪ ਸਿੰਘ ਸੰਨੀ ਦੀ ਫੋਟੋ ਨੂੰ ਬਕਾਇਦਾ ਫਲੈਸ਼ ਕੀਤਾ ਗਿਆ, ਦਿਖਾ ਦਿਖਾ ਕੇ ਫੋਟੋ ਤੇ ਇਹ ਗੱਲ ਕਹੀ ਗਈ ਕਿ ਇਹ ਨੌਜਵਾਨ ਵੀ ਇੱਥੋਂ ਦੀ ਸਰਕਾਰ ਵੱਲੋਂ ਤੇ ਮੀਡੀਆ ਵੱਲੋਂ, ਇਹ ਨੌਜਵਾਨ ਵੀ ਉਹਨਾਂ ਲੋਕਾਂ ਦੀ ਕਤਾਰ ਵਿੱਚ ਹੈ ਜਿਹੜੇ ਇਸ ਮੁਲਕ ਨੂੰ ਤੋੜਨਾ ਚਾਹੁੰਦੇ ਨੇ, ਜਿਹੜੇ ਭਾਰਤ ਨੂੰ ਤੋੜਨਾ ਚਾਹੁੰਦੇ ਆ ਔਰ ਜਿਹੜੇ ਵੱਖਰੇ ਰਾਜ ਦੀ ਗੱਲ ਕਰਦੇ ਆ ਪੰਜਾਬ ਦੇ ਵਿੱਚ, ਭਈ ਉਹਨਾਂ ਲੋਕਾਂ ਦੇ ਵਿੱਚ ਇਹਦੀ ਵੀ ਗਿਣਤੀ ਹੈਗੀ ਆ। ਇਹ ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਮੁਲਕ ਵਿਰੋਧੀ ਜਿਹੜੀ ਗਤੀਵਿਧੀਆਂ ਚੱਲਦੀਆਂ ਨੇ ਉਹਨਾਂ ਦੇ ਵਿੱਚ ਇਹਦਾ ਵੀ ਯੋਗਦਾਨ ਹੁੰਦਾ ਹੈਗਾ, ਇਹ ਦੋਸ਼ ਲਗਾਏ ਗਏ ਸੀਗੇ। ਇੱਥੇ ਬਸ ਨਹੀਂ, ਭਾਰਤ ਦੀ ਸਰਕਾਰ ਨੇ ਮੰਗ ਵੀ ਕੀਤੀ ਸੀ ਕੈਨੇਡਾ ਦੇ ਕੋਲੋਂ ਕਿ ਇਹਨੂੰ ਡਿਪੋਰਟ ਕਰ ਦਿੱਤਾ ਜਾਵੇ, ਇਹਨੂੰ ਭਾਰਤ ਵਾਪਸ ਭੇਜਿਆ ਜਾਵੇ ਤਾਂ ਕਿ ਆਪਾਂ ਇਹਦੇ ਉੱਪਰ ਮੁਕੱਦਮਾ ਚਲਾ ਕੇ ਬਣਦੀ ਸਰਦੀ ਕਾਨੂੰਨੀ ਕਾਰਵਾਈ ਕਰ ਸਕੀਏ। ਇੱਥੋਂ ਤੱਕ ਵੀ ਗੱਲ ਜਾ ਪਹੁੰਚੀ ਸੀਗੀ। ਸੋ ਇਹਨੂੰ ਇੱਕ ਮੀਡੀਆ ਦੇ ਰਾਹੀਂ ਬਹੁਤ ਹੀ ਜ਼ਿਆਦਾ ਖਤਰਨਾਕ ਅਪਰਾਧੀ ਦੇ ਵਜੋਂ, ਖਤਰਨਾਕ ਅੱਤਵਾਦੀ ਦੇ ਵਜੋਂ ਪੇਸ਼ ਕੀਤਾ ਗਿਆ ਸੀਗਾ ਸੰਦੀਪ ਸਿੰਘ ਸੰਨੀ ਸਿੱਧੂ ਨੇ। ਸੋ ਇਸ ਸਬੰਧ ਦੇ ਵਿੱਚ ਹੁਣ ਸੰਦੀਪ ਸਿੰਘ ਸੰਨੀ ਸਿੱਧੂ ਦੇ ਵਕੀਲ ਨੇ ਇੱਕ ਕੇਸ ਤਿਆਰ ਕੀਤਾ ਹੈਗਾ। ਉਸ ਕੇਸ ਦੇ ਵਿੱਚ ਜੋ ਕੁਝ ਹੈਗਾ ਉਹ ਮੈਂ ਤੁਹਾਨੂੰ ਦੱਸਦਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਸੰਦੀਪ ਸਿੰਘ ਸੰਨੀ ਸਿੱਧੂ ਕੌਣ ਹੈ। ਸੰਦੀਪ ਸਿੰਘ ਸੰਨੀ ਸਿੱਧੂ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੈਦਾ ਹੋਇਆ, ਪੰਜਾਬੀ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ। ਉਹ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ, ਜਿਹਨੂੰ ਆਪਾਂ ਸ਼ਾਰਟ ਦੇ ਵਿੱਚ ਕਹਿੰਦੇ ਹਾਂ CBSA ਦੇ ਵਿੱਚ 20 ਵਰ੍ਹਿਆਂ ਤੋਂ ਸੁਪਰਡੈਂਟ ਹੈ।
ਇਹ ਕੈਨੇਡਾ ਦੀ ਬਾਰਡਰ ਸਿਕਿਉਰਿਟੀ ਏਜੰਸੀ ਹੈ। ਉਹ ਇੱਕ ਰੈਗੂਲਰ ਕੈਨੇਡੀਅਨ ਅਧਿਕਾਰੀ ਹੈ, ਪਰ ਜੋ ਕੇਸ ਬਣਾਇਆ ਗਿਆ ਹੈਗਾ, ਜੋ ਉਹਨੇ ਕਿਹਾ ਹੈਗਾ ਆਪਣੇ ਕੇਸ ਦੇ ਵਿੱਚ ਕਿ ਕਿਉਂਕਿ ਮੈਂ ਸਿੱਖ ਹਾਂ, ਮੇਰੀ ਪਹਿਚਾਣ ਸਿੱਖ ਵਜੋਂ ਹੈ, ਜਿਹਦੇ ਕਰਕੇ ਮੈਨੂੰ ਉਚੇਚੇ ਤੌਰ ਤੇ ਭਾਰਤ ਸਰਕਾਰ ਨੇ ਨਿਸ਼ਾਨਾ ਬਣਾਇਆ, ਇਹ ਦੋਸ਼ ਲਾਇਆ ਹੈਗਾ ਉਹਨੇ ਆਪਣੇ ਕੇਸ ਦੇ ਵਿੱਚ। 2 ਦਿਨ ਪਹਿਲਾਂ 2 ਦਸੰਬਰ ਨੂੰ ਉਹਨੇ ਓਨਟਾਰੀਓ ਸੁਪੀਰੀਅਰ ਕੋਰਟ ਦੇ ਵਿੱਚ ਇੱਕ ਕੇਸ ਦਾਇਰ ਕੀਤਾ। ਉਹ ਭਾਰਤ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦਾ ਹੈ ਕਿ ਭਾਰਤ ਦੀ ਸਰਕਾਰ ਨੇ, ਇੱਥੋਂ ਦੇ ਮੀਡੀਆ ਨੇ ਝੂਠੀਆਂ ਖਬਰਾਂ ਦੇ ਨਾਲ ਉਹਦੇ ਕੈਰੀਅਰ ਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚਾਇਆ, ਜਿਹਦੇ ਕਰਕੇ ਉਹਨੂੰ ਲੁਕਣਾ ਵੀ ਪਿਆ, ਕਿੰਨਾ ਕਿੰਨਾ ਸਮਾਂ ਉਹਨੂੰ ਆਪਣੇ ਘਰ ਦੇ ਅੰਦਰ ਹੀ ਰਹਿਣਾ ਪਿਆ। ਉਹ ਸ਼ਰਾਬ ਪੀਣ ਦਾ ਆਦੀ ਵੀ ਹੋ ਗਿਆ ਸੀਗਾ, ਇੰਨਾ ਜ਼ਿਆਦਾ ਉਹ ਡਿਪਰੈਸਡ ਹੋ ਗਿਆ ਸੀਗਾ ਔਰ ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ, ਜਿਹਦੇ ਕਰਕੇ ਉਹਨੂੰ ਹਸਪੀਟਲ ਦੇ ਵਿੱਚ ਵੀ ਰਹਿਣਾ ਪਿਆ। ਇੱਥੇ ਹੀ ਬਸ ਨਹੀਂ, ਉਹਨੂੰ ਜਦੋਂ ਇੱਥੋਂ ਦੀ ਸਰਕਾਰ ਨੇ ਦੋਸ਼ ਲਾਏ ਸੀਗੇ ਤਾਂ ਜਿਸ ਅਹੁਦੇ ਦੇ ਉੱਪਰ ਉਹ ਕੈਨੇਡਾ ਦੇ ਵਿੱਚ ਹੈਗਾ ਆ, ਉਸ ਅਹੁਦੇ ਤੋਂ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਸੋ ਉਹਨੇ ਕਿਹਾ ਹੈਗਾ ਕਿ ਮੈਨੂੰ ਇੰਨਾ ਕੁਝ ਝੱਲਣਾ ਪਿਆ, ਜਦੋਂ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਤਾਂ ਮੈਂ ਹਸਪੀਟਲ ਦੇ ਵਿੱਚ ਐਡਮਿਟ ਵੀ ਰਿਹਾ। ਮੇਰੀ ਤਬੀਅਤ ਜਦੋਂ ਠੀਕ ਹੋਈ ਤਾਂ ਫਿਰ ਮੈਨੂੰ ਹਸਪੀਟਲ ਤੋਂ ਛੁੱਟੀ ਮਿਲੀ, ਫਿਰ ਮੈਂ ਤੰਦਰੁਸਤ ਹੋਇਆ। ਜਦੋਂ ਜਾਂਚ ਪੜਤਾਲ ਉੱਧਰ ਮੁਕੰਮਲ ਹੋਈ ਤਾਂ ਉਸ ਤੋਂ ਬਾਅਦ ਕੈਨੇਡਾ ਦੀ ਸਰਕਾਰ ਨੇ ਪਾਇਆ ਕਿ ਇਹ ਸਾਡਾ ਨਾਗਰਿਕ ਦੋਸ਼ੀ ਨਹੀਂ ਹੈ, ਇਹ ਕਿਸੇ ਵੀ ਇੱਦਾਂ ਦੀ ਗਤੀਵਿਧੀ ਦੇ ਵਿੱਚ ਸ਼ਾਮਲ ਨਹੀਂ ਹੈ ਜਿੱਦਾਂ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਭਾਰਤ ਸਰਕਾਰ ਵੱਲੋਂ ਇਹਨੂੰ ਦੱਸਿਆ ਜਾਂਦਾ ਹੈ। ਉਹਨਾਂ ਨੇ ਫਿਰ ਇਹਨੂੰ ਡਿਊਟੀ ਦੇ ਉੱਪਰ ਬਹਾਲ ਕਰ ਲਿਆ ਸੀਗਾ। ਇਹ ਸਾਰਾ ਕੁਝ ਉਦੋਂ ਵਾਪਰਿਆ ਸੀਗਾ। ਔਰ ਇੱਥੇ ਥੋੜ੍ਹਾ ਜਿਹਾ ਧਿਆਨ ਦੇਣ ਯੋਗ ਗੱਲ ਇਹ ਵੀ ਹੈ ਕਿ ਜਿਹੜਾ ਉਹਨਾਂ ਨੇ ਕੇਸ ਕੀਤਾ ਹੈਗਾ ਭਾਰਤ ਸਰਕਾਰ ਦੇ ਉੱਪਰ, ਨਾਲ ਦੀ ਨਾਲ ਕੈਨੇਡਾ ਦੀ ਸਰਕਾਰ ਨੂੰ ਵੀ ਬਰਾਬਰ ਪਾਰਟੀ ਬਣਾਇਆ ਗਿਆ ਹੈਗਾ। ਕੈਨੇਡਾ ਦੀ ਸਰਕਾਰ ਨੂੰ ਇਸ ਕਰਕੇ ਪਾਰਟੀ ਬਣਾਇਆ ਹੈਗਾ ਕਿ ਕੈਨੇਡਾ ਦੀ ਸਰਕਾਰ ਉਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਉਹਦੇ ਮੋਢੇ ਨਾਲ ਮੋਢਾ ਡਾਹ ਕੇ ਖੜ੍ਹਨਾ ਚਾਹੀਦਾ ਸੀਗਾ, ਉਸ ਤਰੀਕੇ ਦੇ ਨਾਲ ਕੈਨੇਡਾ ਦੀ ਸਰਕਾਰ ਖੜ੍ਹੀ ਨਹੀਂ ਹੈ। ਇਸ ਕਰਕੇ ਕੈਨੇਡਾ ਦੀ ਸਰਕਾਰ ਨੂੰ ਵੀ ਨਾਲ ਇਸ ਕੇਸ ਦੇ ਵਿੱਚ ਪਾਰਟੀ ਬਣਾਇਆ ਗਿਆ ਹੈਗਾ। ਸੋ ਕੇਸ ਦੇ ਵਿੱਚ ਇਹ ਗੱਲ ਕਹੀ ਗਈ ਹੈਗੀ ਆ ਕਿ ਉਹਨੂੰ ਬਹੁਤ ਜ਼ਿਆਦਾ ਜਿੱਥੇ ਮਾਇਕ ਨੁਕਸਾਨ ਹੋਇਆ, ਉੱਥੇ ਉਹਦੀ ਮਾਣਹਾਨੀ ਹੋਈ ਹੈ, ਉਹਨੂੰ ਬਹੁਤ ਜ਼ਿਆਦਾ ਮਾਨਸਿਕ ਤਣਾਅ ਦੇ ਵਿੱਚੋਂ ਵੀ ਲੰਘਣਾ ਪਿਆ ਹੈਗਾ। ਸੰਦੀਪ ਸਿੰਘ ਸੰਨੀ ਦੇ ਵਕੀਲਾਂ ਨੇ ਬਕਾਇਦਾ ਇਸ ਗੱਲ ਦਾ ਜ਼ਿਕਰ ਕੀਤਾ ਹੈਗਾ ਕੇਸ ਦੇ ਵਿੱਚ ਕਿ ਸੰਦੀਪ ਸਿੰਘ ਸੰਨੀ ਨੂੰ ਇਸ ਕੇਸ ਦੇ ਵਿੱਚ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਜਦੋਂ hardeep singh nijjar ਮਰਡਰ ਕੇਸ ਹੋਇਆ ਸੀਗਾ ਤੇ ਉਸ ਵੇਲੇ ਹਾਲਾਤ ਜਿਹੋ ਜਿਹੇ ਬਣ ਗਏ ਸੀਗੇ ਵੀ ਭਾਰਤ ਦੀ ਸਰਕਾਰ ਨੇ ਕੈਨੇਡਾ ਦੇ ਉੱਪਰ ਇਸ ਗੱਲ ਦੇ ਦੋਸ਼ ਲਾਉਣ ਦੇ ਚੱਕਰਾਂ ਵਿੱਚ ਵੀ ਕੈਨੇਡਾ ਦੀ ਸਰਕਾਰ ਜਮਾਂ ਹੀ ਸਾਡੇ ਉੱਪਰ ਬੇਬੁਨਿਆਦ ਅਤੇ ਝੂਠੇ ਦੋਸ਼ ਲਾਉਂਦੀ ਹੈ, ਜਦੋਂ ਕਿ ਕੈਨੇਡਾ ਦੀ ਸਰਕਾਰ ਦੇ ਵਿੱਚ ਜਿਹੜੇ ਜ਼ਿੰਮੇਵਾਰ ਅਹੁਦਿਆਂ ਦੇ ਉੱਪਰ ਬੰਦੇ ਬੈਠੇ ਹੋਏ ਆ ਇਹਨਾਂ ਦੇ, ਵੀ ਉਹ ਲੋਕ ਸਾਡੇ ਖਿਲਾਫ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਆ ਔਰ ਤੁਸੀਂ ਉਹਨਾਂ ਲੋਕਾਂ ਨੂੰ ਆਪਣੀਆਂ ਸਰਕਾਰੀ ਜੋਬਾਂ ਦੇ ਵਿੱਚ ਥਾਂ ਦਿੱਤੀ ਹੋਈ ਹੈ। ਇਸ ਕਰਕੇ ਉਹਨਾਂ ਨੇ ਕੈਨੇਡਾ ਨੂੰ ਨਿਸ਼ਾਨਾ ਬਣਾਇਆ। ਤਾਂ ਵਕੀਲਾਂ ਦਾ ਕਹਿਣਾ ਹੈਗਾ ਕਿ ਭਾਰਤ ਦੀ ਸਰਕਾਰ ਨੇ ਇੱਕ ਪ੍ਰਾਪੇਗੰਡਾ ਕੀਤਾ ਸੀਗਾ ਉਸ ਵੇਲੇ ਤਾਂ ਜੋ ਕੈਨੇਡਾ ਨੂੰ ਬਦਨਾਮ ਕੀਤਾ ਜਾ ਸਕੇ, ਜਿਹਦਾ ਖਮਿਆਜ਼ਾ, ਜਿਹਦਾ ਨੁਕਸਾਨ, ਜਿਸ ਕਰਕੇ ਮਾਣਹੱਤਕ ਹੋਈ ਹੈ ਸੰਦੀਪ ਸਿੰਘ ਸੰਨੀ ਦੀ। ਇਸ ਕਰਕੇ ਵਕੀਲਾਂ ਨੇ ਕੇਸ ਬਣਾ ਕੇ ਭਾਰਤ ਦੀ ਸਰਕਾਰ ਦੇ ਉੱਪਰ ਸੰਦੀਪ ਸਿੰਘ ਸੰਨੀ ਦੇ ਵੱਲੋਂ ਮੁਕੱਦਮਾ ਇਹ ਠੋਕਿਆ ਹੈਗਾ। ਸੋ ਮੁੱਕਦੀ ਗੱਲ, ਸੰਦੀਪ ਸਿੰਘ ਸੰਨੀ ਦੇ ਵਕੀਲਾਂ ਦਾ ਕਹਿਣਾ ਹੈਗਾ ਕਿ ਭਾਰਤ ਨੇ ਉਹਨੂੰ ਪ੍ਰਾਪੇਗੰਡਾ ਮਸ਼ੀਨ ਦੇ ਵਜੋਂ ਵਰਤਿਆ ਹੈਗਾ ਤਾਂ ਜੋ ਕੈਨੇਡਾ ਨੂੰ ਖਾਲਿਸਤਾਨੀਆਂ ਦੇ ਨਾਲ ਜੋੜਿਆ ਜਾ ਸਕੇ। ਇਸ ਸਬੰਧ ਵਿੱਚ ਜਦੋਂ ਹੁਣ 2 ਦਿਨ ਪਹਿਲਾਂ ਕੇਸ ਦਾਇਰ ਕੀਤਾ ਗਿਆ ਹੈਗਾ, ਹੋ ਸਕਦਾ ਆਉਂਦੇ ਨਵੇਂ ਵਰ੍ਹੇ ਦੇ ਵਿੱਚ ਇਸ ਕੇਸ ਦੀ ਸੁਣਵਾਈ ਉੱਥੇ ਹੋ ਜਾਏ, ਪਰ ਭਾਰਤ ਦੀ ਸਰਕਾਰ ਨੇ ਹਾਲੇ ਤੱਕ ਇਧਰੋਂ ਅਧਿਕਾਰਤ ਤੌਰ ਦੇ ਉੱਪਰ ਇਸ ਮੁਤੱਲਕ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ ਹੈਗਾ, ਪਰ ਮੀਡੀਆ ਦੇ ਵਿੱਚ ਇਸ ਕੇਸ ਦੀ ਬਹੁਤ ਹੀ ਜ਼ਿਆਦਾ ਚਰਚਾ ਹੋ ਰਹੀ ਹੈ। ਤਾਂ ਭਾਰਤ ਦੀ ਸਰਕਾਰ ਕੈਨੇਡਾ ਦੇ ਵਿੱਚ ਜਦੋਂ hardeep singh nijjar ਦਾ ਮਰਡਰ ਹੋਇਆ ਸੀਗਾ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਆਸੇ-ਪਾਸੇ ਕਿਸੇ ਵੀ ਮੁਲਕ ਦੇ ਵਿੱਚ ਜਦੋਂ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਜਾਂ ਘਟਨਾ ਵਾਪਰਨ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ, ਜਦੋਂ ਭਾਰਤ ਸਰਕਾਰ ਵੱਲ ਕੋਈ ਮੁਲਕ ਉਂਗਲ ਕਰਦਾ ਹੈ ਤਾਂ ਭਾਰਤ ਸਰਕਾਰ ਲਗਾਤਾਰ ਇਹ ਗੱਲ ਕਹਿੰਦੀ ਆ ਰਹੀ ਹੈ ਕਿ ਸਾਡੇ ਉੱਪਰ ਬਿਨਾਂ ਵਜ੍ਹਾ ਦੋਸ਼ ਲਗਾਏ ਜਾ ਰਹੇ ਨੇ, ਅਸੀਂ ਕਤਈ ਇੱਦਾਂ ਦਾ ਕੁਝ ਵੀ ਨਹੀਂ ਕਰਦੇ ਹਾਂ। ਤਾਂ ਪੰਜਾਬ ਦੇ ਵਿੱਚ, ਪੰਜਾਬੋਂ ਬਾਹਰ ਵੀ ਵੱਖ-ਵੱਖ ਸਿੱਖ ਸਿਆਸੀ ਆਗੂ ਵੀ ਲਗਾਤਾਰ ਭਾਰਤ ਸਰਕਾਰ ਦੇ ਉੱਪਰ ਇੱਦਾਂ ਦੇ ਦੋਸ਼ ਲਾਉਂਦੇ ਆ ਕਿ ਭਾਰਤ ਦੀ ਸਰਕਾਰ ਆਪਣੇ ਵੱਖਰੇ ਰਾਜ ਭਾਗ ਦੀ ਸਥਾਪਤੀ ਦੇ ਵਾਸਤੇ ਯਤਨਸ਼ੀਲ ਲੋਕਾਂ ਨੂੰ ਨਿਸ਼ਾਨਾ ਬਣਾ ਰਹੀ ਹੈ ਔਰ ਉਹਨਾਂ ਦੀ ਬਕਾਇਦਾ ਟਾਰਗੇਟ ਕਿਲਿੰਗ ਕੀਤੀ ਜਾ ਰਹੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੇ ਬਕਾਇਦਾ ਇੱਥੇ ਪਾਰਲੀਮੈਂਟ ਦੇ ਅੰਦਰ ਜਾ ਜਾ ਕੇ ਵੀ ਇਸ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਬਕਾਇਦਾ ਉਹਨਾਂ ਨੇ ਉਹਨਾਂ ਦੇ ਨਾਂ ਲੈ ਲੈ ਕੇ ਵੀ ਗੱਲਾਂ ਕੀਤੀਆਂ ਨੇ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ, ਜਿਨ੍ਹਾਂ ਦੀ ਟਾਰਗੇਟ ਕਿਲਿੰਗ ਹੋਈ ਸੀਗੀ। ਤੋ ਮੇਰੇ ਕਹਿਣ ਦਾ ਭਾਵ ਹੈ ਕਿ ਪਰ ਭਾਰਤ ਦੀ ਸਰਕਾਰ ਲਗਾਤਾਰ ਇਹਨਾਂ ਦੋਸ਼ਾਂ ਤੋਂ ਪੱਲਾ ਝਾੜਦੀ ਆਈ ਹੈ ਕਿ ਨਹੀਂ, ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਤੇ ਹੁਣ ਜਦੋਂ ਉੱਥੇ ਕੇਸ ਦਾਇਰ ਹੋ ਚੁੱਕਾ ਹੈ ਤੇ ਹੁਣ ਦੇਖਦੇ ਹਾਂ ਜੇ ਅਗਲੇ ਵਰੇ ਇਹਦੀ ਸੁਣਵਾਈ ਹੋਣ ਦੀ ਜਿੱਦਾਂ ਉਮੀਦ ਹੈ, ਉਸ ਤੋਂ ਬਾਅਦ ਭਾਰਤ ਸਰਕਾਰ ਕੀ ਜਵਾਬ ਦਿੰਦੀ ਹੈ। ਪਰ ਜਿਹੜੀ ਮੀਡੀਆ ਵਿੱਚ ਇਸ ਕੇਸ ਨੂੰ ਲੈ ਕੇ ਚਰਚਾ ਹੋ ਰਹੀ ਹੈ, ਉਹਦੇ ਮੁਤਲਕ ਵੀ ਦੇਖਣਾ ਹੋਊਗਾ ਕਿ ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਸਮੇਂ ਦੇ ਵਿੱਚ ਭਾਰਤ ਦੀ ਸਰਕਾਰ ਦੇ ਵੱਲੋਂ ਕੋਈ ਅਧਿਕਾਰਤ ਬਿਆਨ ਆਉਂਦਾ ਹੈ ਜਾਂ ਨਹੀਂ ਆਉਂਦਾ। ਔਰ ਜਦੋਂ ਉੱਥੇ ਕੇਸ ਚੱਲੂਗਾ, ਉਸ ਤੋਂ ਬਾਅਦ ਉਸ ਕੇਸ ਦਾ ਕੀ ਫੈਸਲਾ ਆਊਗਾ, ਉਹ ਹੱਲੇ ਲੰਮੇਰੀ ਗੱਲ ਹੈਗੀ ਆ। ਪਰ ਉਸ ਤੋਂ ਪਹਿਲਾਂ ਇਸ ਕੇਸ ਦੇ ਨਾਲ ਜੁੜੀ ਹੋਈ ਕੋਈ ਨਵੀਂ ਕੋਈ ਖਾਸ ਗੱਲਬਾਤ ਹੋਊਗੀ ਤਾਂ ਉਹ ਵੀ ਲੈ ਕੇ ਤੁਹਾਡੇ ਰੂਬਰੂ ਜ਼ਰੂਰ ਆਪਾਂ ਹੋਵਾਂਗੇ। ਮੈਂ ਅਖੀਰ ਦੇ ਵਿੱਚ ਜਾਂਦੇ ਜਾਂਦੇ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ। ਆਪਾਂ ਅਕਸਰ ਇੱਥੇ ਸਟੂਡੀਓ ਵਿੱਚ ਬਹਿ ਕੇ ਗੱਲ ਕਰਦੇ ਹੁੰਦੇ ਆ, ਜਦੋਂ ਆਸੇ-ਪਾਸੇ ਕਿਧਰੇ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਵੇਲੇ ਸਾਡੇ ਵਾਲਾ ਭਾਈਚਾਰਾ ਮੀਡੀਆ ਦੇ ਵਿੱਚ ਮਾੜਾ ਜਿਹਾ ਪਤਾ ਲੱਗਣਾ ਚਾਹੀਦਾ ਵੀ ਕਿਸ ਫਿਰਕੇ ਦੇ ਨਾਲ ਸੰਬੰਧਿਤ ਕੋਈ ਇਨਸਾਨ ਹੈ, ਕਿਹਨੂੰ ਆਪਾਂ ਨਿਸ਼ਾਨਾ ਬਣਾਉਣਾ, ਕਿਹਨੂੰ ਟਾਰਗੇਟ ਕਰਨਾ ਹੈਗਾ। ਉਸ ਵੇਲੇ ਭਾਵੇਂ ਉੱਦਾਂ ਦੀਆਂ ਘਟਨਾਵਾਂ ਕਿਸੇ ਹੋਰ ਖਾਸ ਤਬਕੇ ਦੇ ਲੋਕ ਕਿੰਨੀਆਂ ਹੀ ਵੱਡੀਆਂ ਔਰ ਕਿੰਨੀਆਂ ਹੀ ਭਿਆਨਕ ਘਟਨਾਵਾਂ ਨੂੰ ਉਹਨਾਂ ਨੇ ਅੰਜਾਮ ਦਿੱਤਾ ਹੋਵੇ, ਉਸ ਵੇਲੇ ਉਹਨਾਂ ਦੇ ਗਲੇ ਸੁੱਕ ਜਾਂਦੇ ਆ, ਗਲੇ ਬਹਿ ਜਾਂਦੇ ਆ, ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਆਵਾਜ਼ ਨਹੀਂ ਨਿਕਲਦੀ, ਉਹਨਾਂ ਦੇ ਪੈਰ ਵੀ ਨਹੀਂ ਤੁਰਦੇ, ਫਿਰ ਨਹੀਂ ਦੌੜਦੇ ਭੱਜਦੇ ਹੈਗੇ। ਪਰ ਜਦੋਂ ਕਿਸੇ ਖਾਸ ਤਬਕੇ ਦੇ ਲੋਕਾਂ ਨੂੰ ਨਿਸ਼ਾਨਾ ਬਣਾਉਣਾ ਹੋਵੇ ਤਾਂ ਉਸ ਵੇਲੇ ਸਾਡੇ ਵਾਲਾ ਭਾਈਚਾਰਾ ਉਹ ਵੀ ਪੱਬਾਂ ਭਾਰ ਹੋ ਜਾਂਦਾ ਹੈ। ਪੱਬਾਂ ਭਾਰ ਹੋ ਕੇ ਫਿਰ ਸੱਜੇ ਖੱਬੇ ਪੌੜੀਆਂ ਤੋਂ ਉਤਰਦੇ ਆ, ਹੱਥ ਵਿੱਚ ਕਾਗਜ਼ ਫੜੇ ਹੁੰਦੇ ਆ, ਨਾਲ ਨਾਲ ਖਬਰਾਂ ਸੁਣਾਉਂਦੇ ਹੁੰਦੇ ਆ, ਪਿੱਛੇ ਦੇਖੋ ਸਕਰੀਨ ਦੇ ਉੱਪਰ, ਇਹ ਦੇਖੀਏ, ਜੇ ਖਤਰਨਾਕ, ਇਹ ਫਲਾਨਾ ਢਮਕਾਨਾ। ਸੋ ਇਸ ਤਰੀਕੇ ਦੇ ਨਾਲ ਸਾਰਾ ਕੁਝ ਵਾਪਰਨ ਡਿਆ ਹੁੰਦਾ। ਸੋ ਬਹੁਤ ਸਾਰੇ ਲੋਕ ਮੁੜ ਕੇ ਚੁੱਪ ਕਰਕੇ ਬਹਿ ਜਾਂਦੇ ਆ ਵੀ ਚਲੋ ਮੇਰਾ ਨਾਮ ਪਹਿਲਾਂ ਇਦਾਂ ਦੇ ਕਿਸੇ ਕੇਸ ਵਿੱਚ ਉਛਲਿਆ ਸੀਗਾ, ਪਰ ਚਲੋ ਹੁਣ ਚਰਚਾ ਹੋਣੀ ਵੀ ਬੰਦ ਹੋ ਗਈ ਹੈ, ਹੁਣ ਮੇਰਾ ਉਸ ਕੇਸ ਦੇ ਵਿੱਚ ਨਾਮ ਨਹੀਂ ਹੈਗਾ, ਹੁਣ ਮੈਂ ਉਹ 'ਚੋਂ ਲਾਂਭੇ ਵੀ ਹੋ ਚੁੱਕਾ ਹੈਗਾ, ਮੈਂ ਦੁਬਾਰਾ ਆਪਣੀ ਡਿਊਟੀ ਤੇ ਬਹਾਲ ਹੋ ਚੁੱਕਾ ਹੈਗਾ ਤੇ ਚਲੋ ਹੁਣ ਮੈਂ ਚੁੱਪ ਕਰਕੇ ਬਹਿ ਜਾਵਾਂ। ਸਾਰੇ ਜਣੇ ਇਦਾਂ ਦੇ ਨਹੀਂ ਹੁੰਦੇ ਹੈਗੇ। ਹੁਣ ਕਈ ਬੰਦੇ ਇਦਾਂ ਫਿਰ ਮਾਣਹਾਨੀ ਦੇ ਕੇਸ ਕਰਨ ਵਾਸਤੇ ਮੂਹਰੇ ਆ ਵੀ ਜਾਂਦੇ ਹੁੰਦੇ ਨੇ, ਜਿੱਦਾਂ sandeep singh sunny ਆ ਗਿਆ ਹੈ। ਸੋ ਦੇਖਦੇ ਹਾਂ ਜੀ, ਕੋਈ ਨਵੀਂ ਗੱਲਬਾਤ ਹੋਊਗੀ ਤੁਹਾਡੇ ਰੂਬਰੂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।